ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਤਰ੍ਹਾਂ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਖੀ ਸਾਂਝੀ ਕਰਾਂਗੇ। ਪਿਆਰੇ ਸਾਧ ਸੰਗਤ ਜੀ, ਸਤਾਰਾਂ ਸੌ ਛਪੰਜਾ ਈਸਵੀ ਨੂੰ ਕੇਸਗੜ੍ਹ ਸਾਹਿਬ ਦੇ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਬਹੁਤ ਬੜਾ ਇਕੱਠ ਬੁਲਾ ਕੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ, ਸਿੱਖ ਧਰਮ ਦੀ ਨੀਂਹ ਨੂੰ ਪੱਕਿਆ ਕੀਤਾ। ਕਿਸੇ ਕਵੀ ਨੇ ਵਿਸਾਖੀ ਦੇ ਸੰਬੰਧ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ। ਏ ਵਿਸਾਖੀ ਦੀਏ ਸ਼ੁਭ ਦਿਹਾੜੀਏ ਨੀ, ਐ ਵਿਸਾਖੀ ਦੀਏ ਸ਼ੁਭ ਦਿਹਾੜੀਏ ਨੀ, ਜਨਮ ਦਿੱਤਾ ਹੈ ਨਵੀਂ ਇੱਕ ਕੌਮ ਤਾਈਂ, ਜਿਹੜੀ ਕੌਮ ਨਾ ਮਰਨ ਤੋਂ ਮੂਲ ਡਰਦੇ, ਕਲਗੀਧਰ ਨੇ ਸਾਜਿਆ ਕੌਮ ਤਾਈਂ। ਛੂਤ ਛਾਤ ਦੇ ਭੇਦ ਮਿਟਾ ਸਾਰੇ, ਛੂਤ ਛਾਤ ਦੇ ਭੇਦ ਮਿਟਾ ਸਾਰੇ, ਅੰਮ੍ਰਿਤ ਦਿੱਤਾ ਸੀ ਪਾਣ ਨੂੰ ਕੌਮ ਤਾਈਂ। ਕਰਨਾ ਜ਼ੁਲਮ ਦਾ ਟਾਕਰਾ ਦੱਸਿਆ ਸੀ, ਇਹੋ ਸਬਕ ਸੀ ਗੁਰਾਂ ਦਾ ਕੌਮ ਤਾਈਂ। ਸਾਡੇ ਸਭ ਨੂੰ ਅੱਜ ਵਧਾਈ ਹੋਵੇ, ਗੁਰਾਂ ਸਾਜਿਆ ਸਿੰਘਾਂ ਦੀ ਕੌਮ ਤਾਈਂ। ਸਾਡੇ ਸਭ ਨੂੰ ਅੱਜ ਵਧਾਈ ਹੋਵੇ, ਗੁਰਾਂ ਸਾਜਿਆ ਸਿੰਘਾਂ ਦੀ ਕੌਮ ਤਾਈਂ। ਗੁਰੂ ਜੀ ਨੇ ਜੋ ਪੰਜ ਪਿਆਰੇ ਸਾਜੇ, ਉਹਨਾਂ ਦੇ ਨਾਮ ਇਸ ਤਰ੍ਹਾਂ ਹਨ। ਭਾਈ ਦਇਆ ਸਿੰਘ ਜੀ ਖੱਤਰੀ, ਜੋ ਲਾਹੌਰ ਦੇ ਰਹਿਣ ਵਾਲੇ ਸਨ। ਭਾਈ ਧਰਮ ਸਿੰਘ ਜੀ ਜੱਟ, ਜੋ ਦਿੱਲੀ ਦੇ ਰਹਿਣ ਵਾਲੇ ਸਨ। ਭਾਈ ਮੋਹਕਮ ਸਿੰਘ ਜੀ ਛਿੰਬਾ ਦਰਜੀ, ਜੋ ਦਵਾਰਕਾ ਦੇ ਰਹਿਣ ਵਾਲੇ ਸਨ। ਭਾਈ ਸਾਹਿਬ ਸਿੰਘ ਜੀ ਨਾਈ, ਜੋ ਬਿਦਰ ਦੇ ਰਹਿਣ ਵਾਲੇ ਸਨ। ਤੇ ਭਾਈ ਹਿੰਮਤ ਸਿੰਘ ਜੀ ਝਿਊਵਰ, ਜੋ ਜਗਨਪੁਰੀ ਦੇ ਰਹਿਣ ਵਾਲੇ ਸਨ। ਅੰਮ੍ਰਿਤ ਦੀ ਮਹੱਤਤਾ ਇਸ ਤਰ੍ਹਾਂ ਦਰਸਾਈ ਗਈ ਹੈ ਜੀ। ਅੰਮ੍ਰਿਤ ਦੀ ਘੁੱਟ ਨੂੰ ਪੀਣ ਵਾਲੇ ਸਦਾ ਜਿੰਦਾ ਨੇ ਵਿੱਚ ਸੰਸਾਰ ਰਹਿੰਦੇ। ਅੰਮ੍ਰਿਤ ਦੀ ਘੁੱਟ ਨੂੰ ਪੀਣ ਵਾਲੇ ਸ਼ਹੀਦੀ ਵਾਸਤੇ ਸਦਾ ਤਿਆਰ ਰਹਿੰਦੇ।
ਅੰਮ੍ਰਿਤ ਦੇ ਘੁੱਟ ਨੂੰ ਪੀਣ ਵਾਲੇ ਸਦਾ ਵਾਸਤੇ ਖੰਡੇ ਦੀ ਧਾਰ ਰਹਿੰਦੇ। ਅੰਮ੍ਰਿਤ ਪੀ ਕੇ ਹੋਏ ਸ਼ਹੀਦ ਜਿਹੜੇ, ਅਮਰ ਰਹਿਣਗੇ ਸਦਾ ਸੰਸਾਰ ਉੱਤੇ। ਐ ਸਿੰਘਾ ਤੂੰ ਬਾਟੇ ਚੋਂ ਪੀ ਅੰਮ੍ਰਿਤ, ਨਾਚ ਕਰੇਗਾ ਖੰਡੇ ਦੀ ਧਾਰ ਉੱਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਪੰਜ ਬਾਣੀਆਂ ਦੀ ਬਖਸ਼ਿਸ਼ ਕੀਤੀ ਤੇ ਕਿਹਾ, ਇਹਨਾਂ ਦਾ ਜਾਪ ਨਿਤਨੇਮ ਕਰਨਾ ਹੈ ਜੀ। ਸੋ ਉਹ ਪੰਜ ਬਾਣੀਆਂ ਇਸ ਤਰ੍ਹਾਂ ਹਨ। ਨੰਬਰ ਇੱਕ ਜਪਜੀ ਸਾਹਿਬ, ਨੰਬਰ ਦੋ ਜਾਪ ਸਾਹਿਬ, ਨੰਬਰ ਤਿੰਨ ਤਪ ਪ੍ਰਸਾਦ ਸਵਈਏ, ਨੰਬਰ ਚਾਰ ਚੌਪਈ ਸਾਹਿਬ, ਨੰਬਰ ਪੰਜ ਪੂਰਾ ਆਨੰਦ ਸਾਹਿਬ। ਇਹ ਸਵੇਰ ਵੇਲੇ ਬਾਣੀ ਪੜ੍ਹਨੀ ਹੈ ਤੇ ਸ਼ਾਮ ਨੂੰ ਰਹਿਰਾਸ ਤੇ ਸੌਣ ਵੇਲੇ ਸੋਹਿਲਾ ਸਾਹਿਬ ਪੜ੍ਹਨਾ ਹੈ। ਪੰਜਾਂ ਕਕਾਰਾਂ ਦੇ ਮਤਲਬ ਇਸ ਪ੍ਰਕਾਰ ਦਰਸਾਏ ਹਨ ਜੀ। ਪਹਿਲਾ ਕੱਕਾ ਹੈ ਰੱਬ ਦੇ ਰੂਪ ਵਾਲਾ, ਪਹਿਲਾ ਕੱਕਾ ਹੈ ਰੱਬ ਦੇ ਰੂਪ ਵਾਲਾ, ਉੱਤੇ ਇਸ ਸਰੀਰ ਦੇ ਕੇਸ ਸਮਝੋ। ਜਟਾ ਜੂਟ ਰਹਿਣਾ ਗਹਿਣਾ ਮਰਦ ਦਾ ਏ, ਇਹਨੂੰ ਰੂਪ ਨੂੰ ਵਿਸ਼ਨ ਮਹੇਸ਼ ਸਮਝੋ। ਸਿੱਖ ਪੰਥ ਦੀ ਸ਼ਾਨ ਹੈ ਰੂਪ ਅੰਦਰ, ਸਦਾ ਆਪਣਾ ਇਸ ਨੂੰ ਬੇਸ ਸਮਝੋ। ਧੀਰ ਕਿਸੇ ਧੀਰ ਕੇਸ ਦਾੜ੍ਹੀ ਵਾਲੇ ਸਿੱਖ ਤਾਈਂ, ਤੁਸੀਂ ਖਾਲਸਾ ਰੂਪ ਦਸ਼ਮੇਸ਼ ਸਮਝੋ। ਕੱਕਾ ਦੂਸਰਾ ਕੇਸਾਂ ਦੇ ਵਿੱਚ ਕੰਘਾ, ਸਦਾ ਵਾਸਤੇ ਸਿਰ ਕੀ ਉਹ ਧਾਰ ਰੱਖੋ। ਜਿਵੇਂ ਕੇਸ ਸਵਾਰਦਾ ਨਿਤ ਕੰਘਾ, ਤਿਵੇਂ ਆਪਣੇ ਮਨ ਸਵਾਰ ਰੱਖੋ। ਜਿਵੇਂ ਕੇਸਾਂ ਨੂੰ ਸਦਾ ਇਹ ਸਾਫ਼ ਰੱਖੇ, ਤੇ ਉਹ ਮਨ ਉੱਤੇ ਬੌਕਰ ਮਾਰ ਰੱਖੋ। ਧੀਰ ਕਰੋ ਕੰਘਾ ਪੰਜਾਂ ਵੈਰੀਆਂ ਦਾ, ਦਇਆ ਨਿਮਰਤਾ ਖਿਮਾ ਨੂੰ ਧਾਰ ਰੱਖੋ। ਸੱਜੇ ਹੱਥ ਉੱਤੇ ਸਦਾ ਸਜੇ ਜਿਹੜਾ, ਸੱਜੇ ਹੱਥ ਉੱਤੇ ਸਦਾ ਸਜੇ ਜਿਹੜਾ, ਕੱਕਾ ਤੀਸਰਾ ਸਿਰ ਕੀ ਉਹ ਧਾਰ ਵੇਖੋ। ਹੱਥ ਕੜੀ ਹੈ ਗੁਰੂ ਦੀ ਹੱਥ ਉੱਤੇ, ਭੇਦ ਇਸ ਦੇ ਵਿੱਚ ਜੇ ਬੜਾ ਵੇਖੋ।
ਜਦੋਂ ਦਿਲ ਬੁਰਿਆਈ ਤੋਂ ਟਲੇ ਨਹੀਂ, ਇਸ ਕੜੇ ਅੰਦਰ ਗੁਰੂ ਖੜਾ ਵੇਖੋ। ਧੀਰ ਕੂੜ ਦੇ ਕਦੇ ਨਾ ਰਾਹ ਜਾਓ, ਛੱਡੋ ਕਦੇ ਨਾ ਸੱਚ ਦਾ ਧੜਾ ਵੇਖੋ। ਚੌਥਾ ਸਮਝਣਾ ਭੇਦ ਇਹ ਕੱਛ ਕੱਕਾ, ਚੌਥਾ ਸਮਝਣਾ ਭੇਦ ਇਹ ਕੱਛ ਕੱਕਾ, ਸਾਰੇ ਜੱਗ ਦੀ ਪਤ ਜੇ ਇਸ ਅੰਦਰ। ਜਤੀ ਪੁਣੇ ਦੀ ਸਿੱਖਿਆ ਸਦਾ ਦਿੰਦਾ, ਬ੍ਰਹਮਚਰਜ ਤੇ ਜਤ ਜੇ ਇਸ ਅੰਦਰ। ਸਤਪੁਰਖ ਹੋ ਜਾਓਗੇ ਜੱਗ ਅੰਦਰ, ਸਤਪੁਰਖ ਹੋ ਜਾਓਗੇ ਜੱਗ ਅੰਦਰ, ਸਭ ਜਾਣਨਾ ਸਤ ਜੇ ਇਸ ਅੰਦਰ। ਧੀਰ ਇਸ ਦੀ ਹੋਂਦ ਵੀ ਲਾਜ਼ਮੀ ਏ, ਗੁੱਝੀ ਸਿੱਖ ਤੇ ਮਤ ਜੇ ਇਸ ਅੰਦਰ। ਕੱਕਾ ਪੰਜਵਾਂ ਇਹ ਕਿਰਪਾਨ ਜਿਹੜੀ, ਕੱਕਾ ਪੰਜਵਾਂ ਇਹ ਕਿਰਪਾਨ ਜਿਹੜੀ, ਇਹਨੂੰ ਆਪਣੀ ਜਾਨ ਦੀ ਜਾਨ ਸਮਝੋ। ਕਿਰਪਾਨ ਸਿੱਖੋ ਇਹਦੀ ਚਮਕੇ ਅੰਦਰ, ਸਦਾ ਬਾਦੇ ਕਿਰਪਾ ਤੇ ਆਨ ਸਮਝੋ। ਭਜਨ ਕਰਨ ਲਈ ਆਪ ਦੀ ਹੈ ਮਾਲਾ, ਭਜਨ ਕਰਨ ਲਈ ਆਪ ਦੀ ਹੈ ਮਾਲਾ, ਧਰਮ ਜੁੱਧ ਕੇ ਲਈ ਸ਼ਮਾਨ ਸਮਝੋ। ਧੀਰ ਤੇਗ ਵਿੱਚੋਂ ਤੁਸਾਂ ਨੇ ਜਨਮ ਪਾਇਆ, ਤੁਸੀਂ ਤੇਗ ਨੂੰ ਆਪਣੀ ਸ਼ਾਨ ਸਮਝੋ। ਇਸ ਤੋਂ ਉਪਰੰਤ ਖਾਲਸੇ ਦੀ ਪਰਿਭਾਸ਼ਾ ਇਸ ਤਰ੍ਹਾਂ ਬਿਆਨ ਕੀਤੀ ਹੈ ਜੀ। ਖਾਲਸਾ ਸੋਈ ਜੋ ਨਾਮ ਸਿਉ ਜੋੜੈ, ਖਾਲਸਾ ਸੋਈ ਜੋ ਬੰਧਨ ਤੋੜੈ, ਖਾਲਸਾ ਸੋਈ ਜੋ ਚੜੇ ਤਿਰੰਗਾ, ਖਾਲਸਾ ਸੋਈ ਜੋ ਕਰੇ ਨਿਤ ਜੰਗ, ਖਾਲਸਾ ਸੋਈ ਸ਼ਸਤਰ ਕੋ ਧਾਰੈ, ਖਾਲਸਾ ਸੋਈ ਜੋ ਦੁਸ਼ਟ ਕੋ ਮਾਰੈ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।